ਦੇਖਿਆ ਜਾਂਦਾ ਪੁਲ ਤੇ ਇੱਕ ਐਜ਼ ਏ ਪਿਕਨਿਕ ਪੁਆਇੰਟ ਬਣਾਇਆ ਹੋਇਆ, ਕਿਉਂਕਿ ਕਈ ਲੋਕ ਇੱਥੇ ਆ ਕੇ ਸੈਲਫੀਆਂ ਵਗੈਰਾ ਲੈ ਰਹੇ ਨੇ, ਉਹਦੇ ਬਾਰੇ?
ਅਸੀਂ ਉਹਨਾਂ ਨੂੰ ਇਹੀ ਗੁਜ਼ਾਰਿਸ਼ ਕਰਾਂਗੇ ਕਿ ਵੀ ਇੱਥੇ ਜਿਹੜਾ ਇਹ ਇਸ ਟਾਈਮ ਇਹ ਮੌਕਾ ਨਹੀਂ ਹੈਗਾ ਕਿ ਤੁਸੀਂ ਸੈਲਫੀਆਂ ਲਓ ਜਾਂ ਕਿਵੇਂ, ਕੋਈ ਨਹੀਂ, ਬਾਅਦ 'ਚ ਬਹੁਤ ਸਮਾਂ ਆਊਗਾ ਲੈਣ ਨੂੰ, ਪਰ ਫਿਲਹਾਲ ਇਸ ਟਾਈਮ ਇਹ ਔਖਾ ਸਮਾਂ ਇਹ ਹੈ ਵੀ ਕਿ ਆਪਣੇ ਤੇ ਕੋਈ ਹੜ੍ਹ ਦੇ ਇਹਦੇ ਹਾਲਾਤ ਨਾ ਆਉਣ।
ਬਿਲਕੁਲ, ਘੱਗਰ ਦਾ ਚੜ੍ਹਾਅ ਜਿਵੇਂ ਤੁਸੀਂ ਦੇਖ ਰਹੇ ਹੋ ਦਿਨ ਬ ਦਿਨ ਘੱਟ ਜਾਂ ਵੱਧ ਰਿਹਾ ਹੈ। ਇਸ ਦੇ ਨਾਲ ਹੀ ਚਾਹੇ ਜਿਹੜਾ ਹੈ ਸਿਵਲ ਪ੍ਰਸ਼ਾਸਨ ਵੱਲੋਂ ਕਾਫੀ ਇੱਥੇ ਪੁਖਤਾ ਇੰਤਜ਼ਾਮ ਵੀ ਕੀਤੇ ਜਾ ਰਹੇ ਨੇ, ਉਹਦੇ ਨਾਲ ਨਾਲ ਅੱਜ ਜਿਹੜਾ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਇੱਥੇ ਆਪਦੀ ਮੁਸਤੈਦੀ ਵਿਖਾਈ ਗਈ ਹੈ। ਇੱਕ ਵਾਰ ਗੱਲ ਕਰਾਂਗੇ, ਸਾਡੇ ਨਾਲ SHO ਸਾਹਿਬ ਵੀ ਇੱਥੇ ਖੜੇ ਨੇ। ਜਨਾਬ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜਨਾਬ, ਕੀ ਪੁਖਤਾ ਪ੍ਰਬੰਧ ਕਰ ਰਹੇ ਹੋ?
ਇੱਥੇ ਸਾਡਾ ਜੋ ਹੈ ਮੇਨ ਲਾਅ ਐਂਡ ਆਰਡਰ ਦਾ ਹੈ ਔਰ ਜਿਹੜੇ ਸਿਵਲ ਦੇ ਮਹਿਕਮਾ, ਉਹਨਾਂ ਨਾਲ ਅਸੀਂ ਹੈਲਪ ਕਰ ਰਹੇ ਹਾਂ। ਪਬਲਿਕ ਬੜੀ ਸਾਡੀ ਸਹਾਇਤਾ ਨਾਲ ਕਰ ਰਹੀ ਹੈ ਪਬਲਿਕ ਦੇ ਨਾਲ, ਜਿੱਥੇ ਇਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਲਾਅ ਐਂਡ ਆਰਡਰ ਦੀ ਜਾਂ ਕੋਈ ਹੋਰ, ਅਸੀਂ ਉਹਨਾਂ ਦੀ ਮਦਦ ਕਰ ਰਹੇ ਹਾਂ ਨਾਲ ਆ ਕੇ।
ਬਿਲਕੁਲ, ਕਈ ਵਾਰੀ ਦੇਖਿਆ ਜਾਂਦਾ ਪੁਲ ਤੇ ਇੱਕ ਐਜ਼ ਏ ਪਿਕਨਿਕ ਪੁਆਇੰਟ ਬਣਾਇਆ ਹੋਇਆ, ਕਿਉਂਕਿ ਕਈ ਲੋਕ ਇੱਥੇ ਆ ਕੇ ਸੈਲਫੀਆਂ ਵਗੈਰਾ ਲੈ ਰਹੇ ਆ, ਉਹਦੇ ਬਾਰੇ?
ਅਸੀਂ ਉਹਨਾਂ ਨੂੰ ਇਹੀ ਗੁਜ਼ਾਰਿਸ਼ ਕਰਾਂਗੇ ਕਿ ਵੀ ਇੱਥੇ ਜਿਹੜਾ ਇਹ ਇਸ ਟਾਈਮ ਇਹ ਮੌਕਾ ਨਹੀਂ ਹੈਗਾ ਕਿ ਤੁਸੀਂ ਸੈਲਫੀਆਂ ਲਓ ਜਾਂ ਕਿਵੇਂ, ਕੋਈ ਨਹੀਂ, ਬਾਅਦ 'ਚ ਬਹੁਤ ਸਮਾਂ ਆਊਗਾ ਲੈਣ ਨੂੰ, ਪਰ ਫਿਲਹਾਲ ਇਸ ਟਾਈਮ ਇਹ ਔਖਾ ਸਮਾਂ ਇਹ ਹੈ ਵੀ ਕਿ ਆਪਣੇ ਤੇ ਕੋਈ ਹੜ੍ਹ ਦੇ ਇਹਦੇ ਹਾਲਾਤ ਨਾ ਆਉਣ, ਪਰ ਫਿਲਹਾਲ ਹਜੇ ਅੰਡਰ ਕੰਟਰੋਲ ਚੱਲ ਰਿਹਾ, ਮਤਲਬ ਲੈਵਲ ਇਹਦਾ ਪਾਣੀ ਦਾ ਘਟ ਰਿਹਾ ਔਰ ਜਦੋਂ ਜੇ ਵਧੇਗਾ ਤਾਂ ਫਿਰ ਪ੍ਰੋਬਲਮ ਆਏਗੀ ਜ਼ਿਆਦਾ।
ਬਿਲਕੁਲ, ਜਿਵੇਂ ਹੋ ਸਕਦਾ ਕਿ ਸੰਕੇਤ ਦਿੱਤੇ ਜਾ ਰਹੇ ਆ, ਜੇ ਕੋਈ ਐਵੇਂ ਦਾ ਸਮਾਂ ਆਇਆ ਤਾਂ ਪਿੰਡਾਂ ਦੇ ਵਿੱਚ ਜਾਂ ਹੋਰ ਕੀ ਸਪੋਰਟ ਜਿਹੜੇ ਹੈਗੇ ਆ, ਉਹ ਕੀ ਪ੍ਰਬੰਧ ਹੈ?
ਪਿੰਡਾਂ ਦੇ ਵਿੱਚ ਜਿਵੇਂ ਸਿਵਲ ਪ੍ਰਸ਼ਾਸਨ ਤੇ ਪਬਲਿਕ, ਜਿਹੜੇ ਪਿੰਡਾਂ ਦੇ ਸਰਪੰਚ ਵਗੈਰਾ ਨੇ, MLA ਸਾਹਿਬ ਵੀ ਆਪ ਖੁਦ ਜਾ ਕੇ ਆਏ ਨੇ ਉੱਥੇ। ਅਸੀਂ ਜਿਹੜੇ ਇਹਨਾਂ ਨੇ ਟਰੈਕਟਰ ਵਗੈਰਾ ਨਾਲ ਕਰਾਹੇ ਵਗੈਰਾ ਲਾ ਰਹੇ ਨੇ, ਬੰਨੇ ਜਿਹੜੇ ਨੇ ਲੱਗੇ ਹੋਏ, ਜਿੱਥੋਂ ਪਤਾ ਵੀ ਇਹ ਹੋ ਸਕਦਾ ਟੁੱਟ ਸਕਦਾ, ਉੱਥੇ ਪੱਕੇ ਕਰ ਰਹੇ ਨੇ ਤੇ ਅਸੀਂ ਉਹਨਾਂ ਨਾਲ ਇਹ ਮਤਲਬ ਕਿ ਕੋਈ ਟ੍ਰੈਫਿਕ ਦੀ ਸਮੱਸਿਆ ਆਉਂਦੀ ਤਾਂ ਅਸੀਂ ਉਹਨਾਂ ਦੀ ਹੈਲਪ ਕਰ ਰਹੇ ਹਾਂ।
ਬਿਲਕੁਲ, ਬਿਲਕੁਲ, ਸਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਇੱਕ ਬੇਨਤੀ ਕਰਨਾ ਚਾਹਾਂਗੇ ਕਿ ਜੇਕਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਆਉਂਦੀ ਹੈ ਤਾਂ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਤੁਹਾਡੇ ਨਾਲ ਹੈ। ਉਹਨਾਂ ਦੇ ਗਾਈਡਲਾਈਨਸ ਦੇ ਮੁਤਾਬਿਕ ਜਿਹੜੇ ਨੰਬਰ ਵੀ ਕੋਈ ਜਾਰੀ ਕੀਤੇ ਗਏ ਨੇ, ਉਹਨਾਂ ਨੂੰ ਕਾਲ ਕਰਕੇ ਕਿਸੇ ਵੀ ਸਮੇਂ ਤੁਸੀਂ ਆਪਦੀ ਦੁੱਖ ਤਕਲੀਫ ਦੱਸ ਸਕਦੇ ਹੋ। ਦੇ ਨਾਲ ਹੀ ਅਗਲੀ ਕਿਸੇ ਖਬਰ, ਅਗਲੀ ਕਿਸੇ ਅਪਡੇਟ ਦੇ ਨਾਲ ਦੁਬਾਰਾ ਫਿਰ ਹਾਜ਼ਰ ਹੋਵਾਂਗੇ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਸੁਖਵਿੰਦਰ ਨਿੱਕੋ, NTV Punjabi, Sardulgarh.